ਇਹ ਉਹੋ ਜਿਹੀਆਂ ਕਮੇਟੀਆਂ ਨਹੀਂ ਅਸੀਂ ਬਣਾਈਆਂ। ਮੇਰੇ ਕੋਲ ਕੋਈ ਆਏ ਜੀ, ਸਾਡੀ ਕਮੇਟੀ 2 ਸਾਲ ਪਹਿਲਾਂ ਬਣੀ ਸੀ, ਅੱਜ ਤੱਕ ਮੀਟਿੰਗ ਹੀ ਨਹੀਂ ਹੋਈ, ਇਹੋ ਜਿਹੀ ਕਮੇਟੀਆਂ ਦਾ ਕੀ ਫਾਇਦਾ? ਅਸੀਂ ਹਰ ਕਮੇਟੀ ਨੂੰ ਇੱਕ ADC ਸਾਹਿਬ ਦਿੱਤੇ ਆ, ਜਨਰਲ ਮੈਨੇਜਰ ਉਸ ਡਿਸਟ੍ਰਿਕਟ ਦਾ ਜਿੱਥੋਂ ਚੇਅਰਮੈਨ ਹੈਗੇ, ਸੈਕਟੋਰਲ ਆਫੀਸਰ ਦਿੱਤਾ, ਤਾਂ ਕਿ ਜਲਦੀ ਤੋਂ ਜਲਦੀ ਮੀਟਿੰਗਾਂ ਹੋਣ। ਇੱਥੇ ਤਿੰਨ ਚੇਅਰਮੈਨ ਮੇਰੇ ਖਿਆਲ ਬੈਠੇ ਆ, ਤਿੰਨਾਂ ਨੇ ਇੱਕ ਇੱਕ ਮੀਟਿੰਗ ਤਾਂ ਜ਼ਰੂਰ ਕਰ ਲਈ ਹੋਣੀ ਹੈ। ਉਹਨਾਂ ਦਾ ਕੰਮ ਹੈ ਕਿ ਉਹ ਮੀਟਿੰਗ ਆਰਗੇਨਾਈਜ਼ ਕਰਨ। ਜਿਹੜੇ ਜ਼ੂਮ ਕਾਲ ਤੇ ਆਣਾ ਚਾਹੁੰਦੇ ਉਹ ਜ਼ੂਮ ਕਾਲ ਤੇ ਆਣ, ਜਿਹੜੇ ਇਕੱਠੇ ਹੋ ਸਕਦੇ ਆ ਉਹ ਇਕੱਠੇ ਹੋ ਕੇ, ਤਾਂ ਕਿ ਸਾਨੂੰ ਜਲਦੀ ਤੋਂ ਜਲਦੀ ਇਹਦੀ ਰਿਪੋਰਟ ਮਿਲੇ। ਅਸੀਂ ਰਿਕੁਐਸਟ ਕੀਤੀ ਹੈ ਸਾਰੇ ਚੇਅਰਮੈਨਾਂ ਨੂੰ, ਮੈਂਬਰਸ ਨੂੰ ਕਿ ਸਾਨੂੰ 1 ਅਕਤੂਬਰ ਤੱਕ ਇਹਦੀ ਰਿਪੋਰਟ ਦੇ ਦਿੱਤੀ ਜਾਵੇ। ਅਸੀਂ ਕਿਉਂ ਲੈ ਰਹੇ ਹਾਂ? ਕਿਉਂਕਿ ਅਸੀਂ ਤੁਹਾਨੂੰ ਸੁਣਨਾ ਚਾਹੁੰਦੇ ਹਾਂ। ਤੁਸੀਂ ਸਾਨੂੰ ਦੱਸੋਗੇ ਵੀ ਤੁਹਾਨੂੰ ਕਿਹੜੀ ਪਾਲਿਸੀ ਸੂਟ ਕਰਦੀ ਹੈ। ਕਿਸੇ ਦਾ ਬਿਜਲੀ ਦਾ ਲੋਡ ਘੱਟ ਹੁੰਦਾ, ਉਹਨੂੰ ਇਲੈਕਟ੍ਰਿਸਿਟੀ ਡਿਊਟੀ ਨਹੀਂ ਸੂਟ ਕਰਦੀ। ਕਿਸੇ ਦਾ ਜ਼ਿਆਦਾ, ਉਹਨੂੰ ਸਭ ਤੋਂ ਜ਼ਿਆਦਾ ਸੂਟ ਕਰਦੀ ਹੈ। ਕਿਸੇ ਦਾ GST ਜਮ੍ਹਾਂ ਹੀ ਨਹੀਂ ਕਰਾਣਾ ਹੁੰਦਾ ਗਵਰਨਮੈਂਟ ਨੂੰ, ਉਹਨੂੰ GST ਵਾਲੀ ਪਾਲਿਸੀ ਨਹੀਂ ਸੂਟ ਕਰਦੀ, ਉਹਦਾ ਤਾਂ ਪਹਿਲਾਂ ਹੀ ਰਿਫੰਡ ਹੁੰਦਾ, ਦੂਜੇ ਨੂੰ GST ਵਾਲੀ ਕਰਦੀ ਹੈ। ਈਜ਼ ਆਫ ਡੂਇੰਗ ਬਿਜ਼ਨਸ 'ਚ ਵੀ ਹਰ ਸੈਕਟਰਲ ਇੰਡਸਟਰੀ ਨੂੰ ਡਿਫਰੈਂਟ ਚੀਜ਼ਾਂ ਚਾਹੀਦੀਆਂ ਕਿ ਸਾਨੂੰ ਤਾਂ ਜੀ ਇਹ ਲਾਇਸੈਂਸ ਦੇ ਦਿਓ, ਸਾਨੂੰ ਤਾਂ ਜੀ ਇਹ ਚੀਜ਼ ਦੇ ਦਿਓ। ਅੱਗੇ ਇੰਡਸਟਰੀਅਲ ਪਾਲਿਸੀ ਜਿਹੜੀ ਬਣਦੀ ਸੀ, ਮੈਂ ਨਹੀਂ ਕਹਿੰਦਾ ਗਲਤ ਬਣਦੀਆਂ ਸੀ, ਅਸੀਂ ਵੀ ਕਿਤੋਂ ਇਹ ਸੈਕਟੋਰਲ ਜਿਹੜੀਆਂ ਕਮੇਟੀਆਂ ਬਣਾਈਆਂ, ਕਿਤੋਂ ਆਈਡੀਏ ਲਿੱਤੇ ਜਿੱਥੇ ਸਕਸੈਸਫੁਲ ਹੈ। ਅਸੀਂ ਚਾਹੁੰਦੇ ਹਾਂ ਕਿ ਇੰਡਸਟਰੀ ਵਧੇ ਫੁੱਲੇ। ਕੁਝ ਭਰਾਵਾਂ ਨੇ ਕਿਹਾ ਕਿ ਤੁਸੀਂ ਬਾਹਰ ਜਾਂਦੇ ਹੋ ਜੀ ਇੰਡਸਟਰੀ ਵਾਲਿਆਂ ਨੂੰ ਬੁਲਾਉਣ, ਪਹਿਲਾਂ ਇੱਥੇ ਵਾਲੇ ਇੰਡਸਟਰੀਅਲਿਸਟਾਂ ਦਾ ਤਾਂ ਧਿਆਨ ਰੱਖੋ। ਜੇ ਅਸੀਂ ਨਾ ਧਿਆਨ ਰੱਖਣਾ ਹੁੰਦਾ, ਪਹਿਲਾਂ ਤੁਹਾਡੇ ਕੋਲ ਨਾ ਆਉਂਦੇ। ਜਦੋਂ ਦਾ ਮੈਂ ਇੰਡਸਟਰੀ ਮਿਨਿਸਟਰ ਬਣਿਆ, ਮੇਰੇ ਪਹਿਲੇ ਰੋਡ ਸ਼ੋਅ ਹੈ ਔਰ ਮੈਂ ਇਹਨਾਂ ਨੂੰ ਕਿਹਾ ਸੀ ਪਹਿਲਾਂ ਪੰਜਾਬ 'ਚ ਜਾਣਾ, ਬਾਹਰ ਬਾਅਦ 'ਚ ਜਾਵਾਂਗੇ। ਕੱਲ੍ਹ ਅੰਮ੍ਰਿਤਸਰ ਸੀ, ਅੱਜ ਜਲੰਧਰ ਆ, ਨਾਲ ਦੇ ਡਿਸਟ੍ਰਿਕਟ ਵਾਲਿਆਂ ਨੂੰ ਵੀ ਬੁਲਾਇਆ, ਕੱਲ੍ਹ ਲੁਧਿਆਣੇ ਜਾਣਾ। ਤੁਸੀਂ ਲੋਕ ਸਾਡੇ ਬ੍ਰਾਂਡ ਐਂਬੈਸਡਰ ਹੋ। ਮੈਂ ਬਿਲਕੁਲ ਠੀਕ ਹੈ ਜੋ ਵੀ ਜਿਹੜੇ ਵੀ ਭਾਈ ਸਾਹਿਬ ਨੇ ਕਿਹਾ, ਜੇ ਤੁਸੀਂ ਨਹੀਂ ਖੁਸ਼ ਹੋਵੋਗੇ ਤੇ ਬਾਹਰਲਾ ਕਿੱਥੋਂ ਆਏਗਾ? ਹੁਣ ਸਭ ਤੋਂ ਪਹਿਲਾਂ ਉਹਨਾਂ ਨੇ ਤੁਹਾਨੂੰ ਪੁੱਛਣਾ ਕਿ ਤੁਹਾਡੀ ਇੰਡਸਟਰੀ ਠੀਕ ਚੱਲ ਰਹੀ, ਤੁਹਾਡੀ ਸੁਣਵਾਈ ਹੁੰਦੀ ਹੈ, ਤਾਂ ਆਉਣਗੇ। ਮੈਂ ਤੁਹਾਨੂੰ ਯਕੀਨ ਦਿਵਾਨਾ ਕਿ ਤੁਹਾਡੀ ਪੂਰੀ ਸੁਣਵਾਈ ਹੋਏਗੀ, ਪੂਰੇ ਇਸ਼ੂਜ਼ ਰਿਜ਼ੋਲਵ ਹੋਣਗੇ। ਜਿੰਨੇ ਜਲਦੀ ਹੋ ਸਕਣਗੇ ਅਸੀਂ ਕਰਾਂਗੇ।